ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ ਅਦਾਬ ਤੇ ਨਮਸਤੇ ਇੱਕ ਕਵਿਤਾ ਲਿਖੀ ਹੈ ਜਿਹੜੀ ਦਰਸਾਉਂਦੀ ਹੈ ਕਿ ਅਸੀਂ ਅੱਜ ਕੱਲ ਆਟੋਮੈਟਿਕ ਮਸ਼ੀਨਾਂ ਦੇ ਕਿੰਨੇ ਡਿਪੈਂਡੈਂਟ ਹੋ ਗਏ ਹਾਂ ਇਹਨਾਂ ਚੀਜ਼ਾਂ ਨੇ ਸਾਡੀ ਬੋਡੀ ਦੇ ਉੱਤੇ ਕੀ ਬੈਡ ਇਫੈਕਟਸ ਨੇ ਉਹ ਇੱਕ ਕਵਿਤਾ ਦਰਸਾਉਂਦੀ ਹੈ ਸੋ ਜੇ ਤੁਹਾਨੂੰ ਵਧੀਆ ਲੱਗੇ ਤੁਸੀਂ ਸ਼ੇਅਰ ਕਰੋ ਕੰਮ ਕਰ ਕਰ ਦਿੱਤੇ ਸੌਖੇ ਇਸ ਨੇ ਕੰਮ ਕਰ ਕਰ ਦਿੱਤੇ ਸੌਖੇ ਇਸ ਨੇ ਸਾਰਿਆਂ ਨੂੰ ਚੱਕਰਾਂ 'ਚ ਪਾਈ ਜਾਂਦੀ ਏ ਸਾਇੰਸ ਬੜੀ ਕਰਕੇ ਤਰੱਕੀ ਮਿਕਾ ਪਰ ਬੰਦੇ ਨੂੰ ਆਲਸੀ ਬਣਾਈ ਜਾਂਦੀ ਐ ਬੰਦੇ ਨੂੰ ਆਲਸੀ ਬਣਾਈ ਜਾਂਦੀ ਐ ਇੰਜਣ ਦੇ ਨਾਲ ਹੁਣ ਟੋਕਾ ਜੋੜਤਾ ਕਿ ਬਾਹਾਂ ਵਾਲਾ ਜੋਰ ਪਿੱਛੇ ਰਹਿ ਗਿਆ ਹਲਟਾਂ ਦੀ ਜਗ੍ਹਾ ਮੱਛੀ ਮੋਟਰਾਂ ਨੇ ਲੈ ਲਈ ਬਲਦ ਵੀ ਖੁੰਝੇ ਹੋ ਕੇ ਬਹਿ ਗਿਆ ਇਕੱਠੇ ਹੋ ਕੇ ਦਾਤੀਆਂ ਨਾਲ ਵੱਢਦੇ ਸੀ ਕਣਕਾਂ ਭਾਈਚਾਰਾ ਵੱਟਤਾ ਕੰਬੈਨ ਨੇ ਕੱਲੀਆਂ ਮਸ਼ੀਨਾਂ ਹੁਣ ਕਰੀ ਜਾਣ ਖੇਤੀ ਇਹ ਕੀ ਕੀਤਾ ਸਾਇੰਸ ਛੇਦਣ ਨੇ ਓਏ ਪਾਕੇ ਰੋਟਾ ਵੇਟਰ ਤੂੰ ਪੱਟੀ ਜਾਂਦਾ ਧੂੜਾਂ ਬਾਕੀ ਰੋਟਾ ਵੇਟਰ ਤੂੰ ਪੱਟੀ ਜਾਨਾ ਧੂੜਾਂ ਉਹ ਬੰਦ ਕਮਰੇ ਚ ਕਈ ਪਈ ਬੁਲਾਈ ਜਾਂਦੀ ਏ ਸਾਇੰਸ ਬੜੀ ਕਰ ਗਈ ਤਰੱਕੀ ਮਿੱਤਰਾ ਪਰ ਬੰਦੇ ਨੂੰ ਈ ਆਲਸੀ ਬਣਾਈ ਜਾਂਦੀ ਏ ਬੰਦੇ ਨੂੰ ਈ ਆਲਸੀ ਬਣਾਈ ਜਾਂਦੀ ਏ ਬੈਲ ਗੱਡੀ ਅਤੇ ਘੋੜਿਆਂ ਤੇ ਕੱਢਦੇ ਸੀ ਪੰਡੇ ਬੈਲ ਗੱਡੀ ਅਤੇ ਘੋੜਿਆਂ ਤੇ ਕੱਢਦੇ ਸੀ ਪੰਡੇ ਅੱਜ ਕਾਰ 'ਚ ਸਵਾਰ ਕੋ ਸਫ਼ਰ ਕਰਦੇ ਤੇਜ਼ ਰਫ਼ਤਾਰ ਕਿਤੇ ਹੋ ਜੇ ਤਕਰਾਰ ਫਿਰ ਸਣੇ ਪਰਿਵਾਰ ਸਾਰੇ ਇਕੱਠੇ ਮਰਦੇ ਬੱਚਾ ਬੱਚਾ ਫਿਰਦਾ ਏ ਚੱਕੀ ਹੁਣ ਬੁਲਟ ਬੱਚਾ ਬੱਚਾ ਫਿਰਦਾ ਇਹ ਚੱਕੀ ਹੁਣ ਬੁਲਟ ਕੇ ਸਾਈਕਲਾਂ ਤੋਂ ਸਾਰੇ ਹੀ ਕਿਨਾਰਾ ਕਰ ਗਏ ਉਹ ਕਦੇ ਸੁਣਿਆ ਸੀ ਪਿਛਲੇਆਂ ਸਮਿਆਂ ਦੇ ਵਿੱਚ ਹੋਈ ਸਾਈਕਲਾਂ ਦੀ ਟੱਕਰ ਤੇ ਸਾਰੇ ਮਰ ਗਏ ਮੰਨਿਆ ਕੇ ਕਾਰਾਂ ਵਿੱਚ ਪਹੁੰਚਦੇ ਹੋ ਛੇਤੀ ਓਏ ਮੰਨਿਆ ਕੇ ਕਾਰ ਵਿੱਚ ਪਹੁੰਚਦੇ ਹੋ ਛੇਤੀ ਪਰ ਹਵਾ ਵਿੱਚ ਧੂਆ ਹੀ ਅੜਾਈ ਜਾਂਦੀ ਏ ਸਾਇੰਸ ਬੜੀ ਕਰ ਗਈ ਤਰੱਕੀ ਮਿੱਤਰਾ ਪਰ ਬੰਦੇ ਨੂੰ ਯਾਲਸੀ ਬਣਾਈ ਜਾਂਦੀ ਏ ਬੰਦੇ ਨੂੰ ਯਾਲਸੀ ਬਣਾਈ ਜਾਂਦੀ ਏ ਬੇਬੇ ਦੀ ਮਧਾਣੀ ਨੂੰ ਵੀ ਲੱਗ ਗਈਆਂ ਤਾਰਾਂ ਬੇਬੇ ਦੀ ਮਧਾਣੀ ਨੂੰ ਵੀ ਲੱਗ ਗਈਆਂ ਤਾਰਾਂ ਹੁਣ ਲੱਕੜੀ ਮਧਾਣੀ ਨੂੰ ਨਹੀਂ ਕੋਈ ਪੁੱਛਦਾ ਪਹਿਲਾਂ ਕਦੇ ਬੇਬੇ ਨੂੰ ਜਕਾਮ ਵੀ ਨਹੀਂ ਹੋਇਆ ਸੀ ਤੇ ਹੁਣ ਕਹਿੰਦੀ ਮੱਥੇ ਮੇਰਾ ਸਿਰ ਦੁਖਦਾ 2000 ਲੀਟਰ ਦੀ ਟੈਂਕੀ ਰੱਖੀ ਛੱਤ ਤੇ 240 ਫੁੱਟ ਡੂੰਘਾ ਬੋਰ ਕਰਵਾ ਲਿਆ ਮਾੜੇ-ਮੋٹے ਹੱਥ ਜਿਹੜੇ ਚੱਲਦੇ ਸੀ ਤਬਰ ਦੇ ਨਲਕਾ ਪਟਾ ਕੇ ਅਸੀਂ ਪੱਠਾਈ ਬਿਠਾ ਲਿਆ ਓਏ ਭਾਂਡੇ ਵੀ ਹੁਣ ਤਾਂ ਮਸ਼ੀਨਾਂ ਤੋਂ ਹੀ ਜਾਂਦੀਆਂ ਨੇ ਕੱਪੜੇ ਵੀ ਹੁਣ ਤਾਂ ਮਸ਼ੀਨਾਂ ਤੋਂ ਹੀ ਜਾਂਦੀਆਂ ਨੇ ਓਏ ਥਾਪੀ ਖੁੰਝੇ ਵਿੱਚ ਪਈ ਗੁਰਲਾਈ ਜਾਂਦੀ ਏ ਸਾਇੰਸ ਬੜੀ ਕਰ ਗਈ ਤਰੱਕੀ ਮਿੱਤਰਾ ਪਰ ਬੰਦੇ ਨੂੰ ਈ ਆਲਸੀ ਬਣਾਈ ਜਾਂਦੀ ਏ ਹਾਈ ਬੀਪੀ ਤੇ ਸ਼ੂਗਰ ਲਈ ਆਈ ਜਾਂਦੀ ਏ ਹਾਰਟ ਅਟੈਕ ਦੇ ਚਾਂਸ ਵਧਾਈ ਜਾਂਦੀ ਏ ਸਾਇੰਸ ਬੜੀ ਕਰ ਗਈ ਤਰੱਕੀ ਮਿੱਤਰਾ ਪਰ ਬੰਦੇ ਨੂੰ ਈ ਆਲਸੀ ਬਣਾਈ ਜਾਂਦੀ ਏ ਅੱਜ ਮਿੱਟੀ ਨਾਲ ਮਿੱਟੀ ਹੋ ਕੇ ਖੇਡਦੇ ਨਹੀਂ ਬੱਚੇ ਅੱਜ ਮਿੱਟੀ ਨਾਲ ਮਿੱਟੀ ਹੋ ਕੇ ਖੇਡਦੇ ਨਹੀਂ ਬੱਚੇ ਅੱਜ ਮਿੱਟੀ ਨਾਲ ਮਿੱਟੀ ਹੋ ਕੇ ਖੇਡਦੇ ਨਹੀਂ ਬੱਚੇ ਸਾਰਾ ਸਾਰਾ ਦਿਨ ਫੋਨਾਂ ਵਿੱਚ ਵੜੇ ਰਹਿੰਦੇ ਨੇ ਕਦੇ WhatsApp YouTube Instagram ਕਦੇ Facebook 'ਤੇ ਸਾਲੇ ਚੜੇ ਰਹਿੰਦੇ ਨੇ ਹਰ ਚੀਜ਼ ਨਾਲੋਂ ਪਹਿਲਾਂ ਸਿਹਤ ਦਾ ਖਿਆਲ ਰੱਖੋ ਹਰ ਚੀਜ਼ ਨਾਲੋਂ ਪਹਿਲਾਂ ਸਿਹਤ ਦਾ ਖਿਆਲ ਰੱਖੋ ਬਾਕੀ ਚੀਜ਼ਾਂ ਆਉਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ ਬਾਕੀ ਤੁਸੀਂ ਮੇਰੇ ਤੋਂ ਸਿਆਣੇ ਬੜੇ ਮਿੱਤਰੋ ਇਦੋਂ ਵੱਧ ਬੱਲੀ ਨੇ ਕੀ ਹੋਰ ਗੱਲਾਂ ਕਹਿਣੀਆਂ ਇਦੋਂ ਵੱਧ ਬੱਲੀ ਨੇ ਕੀ ਹੋਰ ਗੱਲਾਂ ਕਹਿਣੀਆਂ ਤੰਗਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਸ਼ੇਅਰ ਕਰੋ ਫਰੈਂਡਸ ਦੇ ਨਾਲ ਤੇ ਮੇਰਾ YouTube ਚੈਨਲ ਅਰਜਨ ਬੱਲੀ ਸਬਸਕ੍ਰਾਈਬ ਕਰ ਸਕਦੇ ਹੋ ਥੈਂਕ ਯੂ